ਸੋ ਨਾਮ ਦੀਆਂ ਚਾਰ ਅਵੱਸਥਾ ਗੁਰਬਾਣੀ ਦੇ ਵਿੱਚੋਂ ਇੱਕ ਇੱਕ ਅਵੱਸਥਾ ਜਿਹੜੀ ਦਾਸ ਆਪ ਜੀ ਦੇ ਨਾਲ ਸਾਂਝੀ ਕਰੇਗਾ, ਸੈਂਕੜੇ ਪ੍ਰਮਾਣ ਗੁਰੂ ਗ੍ਰੰਥ ਸਾਹਿਬ ਚੋਂ ਤੁਸੀਂ ਆਪ ਲੱਭ ਸਕਦੇ ਹੋ। ਥੋੜੇ ਥੋੜੇ ਪ੍ਰਮਾਣ, 4 4, 5 5, 6 6 ਪ੍ਰਮਾਣ ਮੈਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਗੁਰਬਾਣੀ ਦੀਆਂ ਤੁਕਾਂ ਪੜ੍ਹ ਕੇ, ਇਸ ਲਈ ਤਾਂ ਕਿ ਕੋਈ ਵੀ ਬਾਤ ਇਹ ਨਾ ਹੋਵੇ ਵੀ ਕਲਪਨਾ ਨਾਲ ਕਹੀ ਗਈ ਹੈ, ਉਹਦਾ ਪ੍ਰੂਫ ਹੋ ਜਾਏ, ਗੁਰਬਾਣੀ ਦੀ ਮੋਹਰ ਲੱਗ ਜਾਏ ਵੀ ਠੀਕ ਹੈ। ਨਾਮ ਜਪਣ ਵਾਲਾ ਹੋਵੇ ਕੋਈ ਕਿਸੇ ਵੀ ਧਰਮ ਦਾ, ਇਹ ਸਟੇਜਾਂ ਸਾਰੀ ਦੁਨੀਆ ਦੀਆਂ ਅਭਿਆਸੀਆਂ ਦੀਆਂ ਸਾਂਝੀਆਂ, ਇਹ ਵੀ ਬੇਨਤੀ। ਨਾਮ ਜਪਣ ਵਾਲੇ ਦੀ ਪਹਿਲੀ ਸਟੇਜ ਬਾਣੀ ਦੀ ਇਹ ਗੱਲ ਸਮਝਣੀ ਹੈ ਕਿ ਦੁਨੀਆ ਦਾ ਕੋਈ ਵੀ ਸ਼ਬਦ ਹੈ ਜਿਹੜਾ ਸੰਸਾਰੀ ਸ਼ਬਦ ਹੈ, ਕੋਈ ਵੀ, ਉਹ ਪਰਾ ਬਾਣੀ ਵਿੱਚ ਪੈਦਾ ਹੁੰਦਾ ਹੈ, ਧੁਨੀ ਵਿੱਚ, ਕਿਉਂਕਿ ਧੁਨੀ ਦੇ ਵਿੱਚ ਹਵਾ ਦਾ ਭੰਡਾਰ ਹੈ, ਪੌਣ ਇੱਥੇ ਰਹਿੰਦੀ ਹੈ। ਨਾਭ ਪਵਨ ਘਰ ਆਸਨ ਬੈਸੈ, ਇੱਥੇ ਹਵਾ ਦਾ ਆਸਣ ਹੈ, ਟਿਕਾਣਾ ਹੈ, ਇੱਥੋਂ ਸਾਰੇ ਸਰੀਰ 'ਚ ਪੈਦਾ, ਇੱਥੋਂ ਪੈਦਾ ਹੋ ਕੇ ਸ਼ਬਦ ਜਿਹੜਾ ਅਸੀਂ ਕੋਈ ਵੀ ਸ਼ਬਦ ਪੈਦਾ ਹੁੰਦਾ ਹੈ, ਉਹ ਸ਼ਬਦ ਫਿਰ ਬਸੰਤੀ ਵਿੱਚ ਆਉਂਦਾ ਹੈ। ਬਸੰਤੀ ਤੋਂ ਬਾਅਦ ਮਧਮਾ ਵਿੱਚ ਆਉਂਦਾ ਹੈ, ਮਧਮਾ ਦੇ ਵਿੱਚੋਂ ਬਾਅਦ ਦੇ ਵਿੱਚ ਫਿਰ ਉਹ ਬੈਖਰੀ ਵਿੱਚ ਆਉਂਦਾ ਹੈ, ਬੈਖਰੀ ਵਿੱਚ ਆ ਕੇ ਬਾਹਰ ਨਿਕਲ ਜਾਂਦਾ ਹੈ। ਦੁਨੀਆ ਦੇ ਜਿੰਨੇ ਸ਼ਬਦ ਪੈਦਾ ਹੁੰਦੇ ਨੇ, ਉਹ ਅੰਦਰ ਤੋਂ ਬਾਹਰ ਨੂੰ ਜਾਣ ਵਾਸਤੇ ਉਹਨਾਂ ਦਾ ਰਸਤਾ ਬਣਿਆ ਹੋਇਆ, ਅੰਦਰ ਨਹੀਂ ਰਹਿੰਦੇ ਉਹ। ਤੇ ਜਿਸ ਟਿਕਾਣੇ ਮਾਤਾ ਦੇ ਉਦਰ ਵਿੱਚ ਜਾਪ ਚੱਲ ਰਿਹਾ ਸੀ ਹਰ ਪ੍ਰਾਣੀ ਦਾ, ਉਹ ਜਗ੍ਹਾ ਤੇ ਕਬਜ਼ਾ ਹੋ ਗਿਆ ਸੰਸਾਰੀ ਗੱਲਾਂ ਦਾ। ਉੱਥੋਂ ਸੰਸਾਰੀ ਗੱਲਾਂ ਉੱਠਣ ਲੱਗ ਗਈਆਂ, ਸਾਡੇ ਸੰਕਲਪ ਉੱਠਣ ਲੱਗ ਗਏ। ਉਹਨਾਂ ਸੰਕਲਪਾਂ ਨੇ ਨਾਮ ਜਿਹੜਾ ਚੱਲ ਰਿਹਾ ਸੀ, ਹਰ ਪ੍ਰਾਣੀ ਮਾਤਾ ਦੇ ਉਦਰ ਦੇ ਵਿੱਚ ਓੰਕਾਰ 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 ਦਾ ਜਾਪ ਕਰਦਾ। ਔਰ ਜਨਮ ਲੈਣ ਤੋਂ ਜਿੰਨੀ ਦੇਰ ਤੱਕ ਬੈਖਰੀ ਬਾਣੀ ਦੇ ਅੰਦਰ ਦੂਸਰਾ ਸ਼ਬਦ ਪ੍ਰਵੇਸ਼ ਨਹੀਂ ਕਰ ਜਾਂਦਾ, ਬਚਪਨ ਦੇ ਵਿੱਚ ਕਿਸੇ ਵੀ ਬੱਚੇ ਨੂੰ ਧਿਆਨ ਨਾਲ ਰੋਂਦਾ ਵੇਖੋ, ਉਹ ਜਦੋਂ ਰੋਂਦਾ ਹੈ, ਜਨਮ ਲੈਣ ਤੋਂ ਬਾਅਦ ਓੰਕਾਰ ਦੇ ਵਿੱਚੋਂ ਥੋੜਾ ਜਿਹਾ ਅਜੇ ਜ਼ਬਾਨ ਕੰਮ ਨਹੀਂ ਕਰਦੀ, ਜਿਹੜਾ ਪਰਾ ਬਾਣੀ ਚੱਲਦਾ ਸੀ ਉਹਦਾ ਜਾਪ ਕਰਦਾ, ਓੰਕਾਰ ਦੀ ਥਾਂ ਤੇ ਓਆਂ ਓਆਂ ਸ਼ਬਦ ਨਿਕਲਦਾ, ਓੰਕਾਰ ਹੈ ਸਾਧ ਸੰਗਤ ਜੀ। ਅਸਲ ਬੱਚਾ ਕਰਦਾ ਤਾਂ ਨਾਮ ਦਾ ਜਾਪ ਹੈ, ਰੋਂਦਾ ਹੈ ਕਿ ਮੈਂ ਓੰਕਾਰ ਤੋਂ ਵਿਛੜ ਗਿਆ।
ਦੁਨੀਆ ਹੱਸਦੀ ਹੈ, ਬੱਚਾ ਰੋਂਦਾ ਜੀ ਚੰਗਾ, ਇਹਦੀ ਛਾਤੀ ਖੁੱਲਦੀ ਹੈ, ਰੋਣਾ ਵੀ ਚੰਗਾ ਹੁੰਦਾ, ਬੀਬੀਆਂ ਕਹਿੰਦੀਆਂ। ਉਹ ਰੋਵੇ ਦੁੱਖ ਆਪਣਾ, ਉਹ ਵਿਛੜਨ ਦਾ ਦੁੱਖ ਰੋ ਰਿਹਾ ਹੈ, ਹੱਸ ਹੱਸ ਗਾਵੇ ਸਭ ਪਰਵਾਰ। ਹੁਣ ਬਾਤ ਇੱਥੇ ਆ ਗਈ ਕਿ ਉਹਨਾਂ ਦੇ ਅੰਦਰ ਤੋਂ ਜਦੋਂ ਧੁਨੀਆਂ ਚੱਲ ਪਈਆਂ ਸੰਸਾਰ ਦੀਆਂ, ਕੰਨਾਂ ਦੁਆਰਾ ਵੜ ਗਈਆਂ, ਅੱਖਾਂ ਦੁਆਰਾ ਵੜ ਗਈਆਂ ਤੇ ਜੀਭ ਦੁਆਰਾ ਨਿਕਲਣੀਆਂ ਸ਼ੁਰੂ ਹੋ ਗਈਆਂ, ਤੇ ਉਹਨਾਂ ਧੁਨੀਆਂ ਦੇ ਵਿੱਚ ਮਾਂ ਵੀ ਇੱਕ ਧੁਨੀ ਹੈ, ਪਿਓ ਵੀ ਇੱਕ ਧੁਨੀ ਹੈ, ਭੈਣ ਭਰਾ ਵੀ ਇੱਕ ਧੁਨੀ ਹੈ, ਮਿੱਤਰ ਦੋਸਤ ਵੀ ਧੁਨੀ ਹੈ, ਕਾਮ ਕ੍ਰੋਧ ਦੀਆਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਬੇਅੰਤ ਬੇਸੁਰੀਆਂ ਆਵਾਜ਼ਾਂ। ਜਿੱਥੇ ਨਾਮ ਚੱਲਦਾ ਸੀ ਪਰਾ ਬਾਣੀ ਦੇ ਵਿੱਚ, ਉੱਥੇ ਕਬਜ਼ਾ ਇਹਨਾਂ ਚੀਜ਼ਾਂ ਦਾ ਹੋ ਗਿਆ। ਹੁਣ ਪ੍ਰੈਸ਼ਰ ਇਹਨਾਂ ਦਾ ਕਿੰਨਾ ਪੈ ਰਿਹਾ ਹੈ। ਸਾਡੀ ਬੇਵਸੀ ਇਹ ਹੈ ਵੀ ਅਸੀਂ ਉੱਥੇ ਨਾਮ ਟਿਕਾਉਣਾ ਚਾਹੁੰਦੇ ਹਾਂ। ਇਹਨੂੰ ਇਉਂ ਸਮਝੋ ਵੀ ਜਿਵੇਂ ਧਰਤੀ ਦੇ ਵਿੱਚੋਂ ਪ੍ਰੈਸ਼ਰ ਦੇ ਨਾਲ ਕਿਤੇ ਪਾਣੀ ਨਿਕਲਦਾ ਹੋਵੇ, ਅਸੀਂ ਉੱਥੇ ਕੋਈ ਚੀਜ਼ ਰੱਖਣੀ ਚਾਹੀਏ, ਭਗਾ ਕੇ ਮਾਰਦਾ ਪਾਣੀ, ਟਿਕਦੀ ਨਹੀਂ। ਅਮਰੀਕਾ ਵਾਲਿਆਂ ਨੂੰ ਪੁੱਛੋ ਜਿੱਥੇ ਤੇਲ ਕੱਢਣ ਲੱਗੇ ਸੀ ਕੀ ਬਣਿਆ ਪਿਆ ਹੁਣ ਉੱਥੇ, ਉਹ ਪ੍ਰੈਸ਼ਰ ਦੇ ਨਾਲ ਨਿਕਲਦਾ, ਇਹ ਸਾਰਾ ਕੁਝ ਮਸ਼ੀਨਾਂ ਫੇਲ ਹੋ ਗਈਆਂ, ਭਰਾ ਭਗਾ ਕੇ ਪਰੇ ਮਾਰ ਰਿਹਾ। ਇਸੇ ਤਰ੍ਹਾਂ ਅੰਦਰੋਂ ਖਿਆਲਾਂ ਦਾ ਪ੍ਰੈਸ਼ਰ ਨਿਕਲ ਰਿਹਾ, ਉਹਦੇ ਤੇ ਨਾਮ ਟਿਕਾਉਂਦੇ, ਨਾਮ ਨੂੰ ਭਗਾ ਕੇ ਪਰੇ ਮਾਰਦਾ, ਮੁੜ ਕੇ ਆਪਣਾ ਪ੍ਰੈਸ਼ਰ ਫੇਰ ਜਾ ਇਹ ਖੰਡ ਚੱਲ ਰਿਹਾ ਨਾ ਪ੍ਰੈਸ਼ਰ। ਨਦੀ ਦੀਆਂ ਲਹਿਰਾਂ ਦੀ ਤਰ੍ਹਾਂ ਖਿਆਲ ਇੱਕ ਸਮਾਪਤ ਨਹੀਂ ਹੋਏ, ਦੂਜੇ ਫੇਰ ਸ਼ੁਰੂ ਹੋ ਗਏ, ਤੀਜੇ ਫੇਰ ਸ਼ੁਰੂ ਹੋ ਗਏ, ਚੌਥੇ ਫੇਰ ਸ਼ੁਰੂ ਹੋਏ। ਸੰਸਾਰ ਇਹਨਾਂ ਸੰਸਿਆਂ 'ਚ, ਖਿਆਲਾਂ ਦੇ ਵਿੱਚ ਜੀ ਰਿਹਾ ਹੈ। ਪਰ ਸਿਮਰਨ ਕਰਨ ਵਾਲਿਆਂ ਨੇ ਰਸਤਾ ਢੂੰਡਿਆ। ਗੁਰੂ ਨੇ ਦੱਸਿਆ ਕਿ ਭਈ ਜਿੱਥੋਂ ਟੁੱਟਿਆ ਨਾਮ ਇਹਨਾਂ ਨੇ ਭੇਜ ਦਿੱਤਾ ਬਾਹਰ ਤੇ ਆਪ ਬੈਠ ਗਏ ਅੰਦਰ, ਅੰਦਰ ਤੋਂ ਹੁਣ ਖਿਆਲ ਬਾਹਰ ਨੂੰ ਜਾਂਦੇ ਹੈ ਤੇ ਸੰਸਾਰ ਦੇ ਸ਼ਬਦਾਂ ਦਾ ਰਸਤਾ ਅੰਦਰ ਤੋਂ ਬਾਹਰ ਨੂੰ ਹੈ ਤੇ ਨਾਮ ਦਾ ਰਸਤਾ ਬਾਹਰ ਤੋਂ ਅੰਦਰ ਨੂੰ ਹੈ। ਇਸ ਲਈ ਨਾਮ ਦੀ ਪਹਿਲੀ ਸਟੇਜ ਹੈ ਬੈਖਰੀ ਬਾਣੀ, ਕਿਉਂਕਿ ਨਾਮ ਅੰਦਰ ਲੈ ਕੇ ਜਾਣਾ ਸੀ, ਅੰਦਰ ਹਾਲੇ ਹੈ ਨਹੀਂ ਸਾਡੇ, ਅੰਦਰ ਭੇਜਣਾ। ਉਹ ਕਿਵੇਂ ਹੈ? ਬੈਖਰੀ ਬਾਣੀ ਉਸ ਨੂੰ ਕਹਿੰਦੇ ਨੇ ਜਿਹਦੇ ਵਿੱਚ ਤੁਸੀਂ ਕੰਨਾਂ ਦੇ ਨਾਲ ਸੁਣ ਸਕਦੇ ਹੋ ਵਾਹਿਗੁਰੂ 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 ਵਾਹਿਗੁਰੂ। ਇਹ ਬੈਖਰੀ ਬਾਣੀ ਹੈ ਜੋ ਦੋ ਚਾਰ ਵਾਰੀ ਮੈਂ ਆਪ ਜੀ ਨੂੰ ਸੁਣਾਇਆ। ਇਹ ਪਹਿਲੀ ਕਲਾਸ ਹੈ ਗੁਰੂ ਨਾਨਕ ਦੇ ਵਿਦਿਆਰਥੀਆਂ। ਇਉਂ ਕਹਿ ਲਓ ਵੀ ਸਟੇਸ਼ਨ ਤੇ ਪਹੁੰਚ ਗਏ ਹੋ, ਟਿਕਟ ਲੈ ਲਿਆ, ਗੁਰੂ ਵਾਲੇ ਬਣ ਗਏ ਹੋ, ਪਲੇਟਫਾਰਮ ਤੇ ਖੜੇ ਹੋ, ਤੇ ਜੇ ਸਾਰੀ ਉਮਰ ਸਟੇਸ਼ਨ ਤੇ ਗੱਡੀ ਘੁੰਮੀ ਜਾਵੇ ਤਾਂ ਫਿਰ ਮੰਜ਼ਲਾਂ ਨਹੀਂ ਆਉਣਗੀਆਂ। ਗੁਰੂ ਪਿਆਰਿਓ, ਇਹ ਵੀ ਧਿਆਨ ਰੱਖਣਾ ਹੈ, ਇਹ ਪਹਿਲੀ ਸਟੇਸ਼ਨ ਤੇ ਨਹੀਂ ਘੁੰਮੀ ਜਾਣਾ ਤੇ ਅਗਲੀਆਂ ਸਟੇਜਾਂ ਤੇ ਵੀ ਪਹੁੰਚਣਾ, ਅਗਲੇ ਸਟੇਸ਼ਨਾਂ ਤੇ ਜਾਣਾ ਹੈ। ਟਿਕਟ ਲੈ ਲਿਆ, ਇਹ ਬੈਖਰੀ ਬਾਣੀ ਦਾ ਜਾਪ। ਇਹਦੇ ਲਈ ਗੁਰਬਾਣੀ ਦੇ ਅੰਦਰ ਉਸ ਤਜਰਬੇਕਾਰ ਇਨਸਾਨ ਭਗਤ ਜਿਹੜਾ ਰੱਬ ਨੂੰ ਪ੍ਰਵਾਨ ਹੋ ਚੁੱਕਾ ਹੈ, ਮੈਂ ਉਹਦੀ ਬਾਣੀ ਚੋਂ ਪ੍ਰਮਾਣ ਦੇਣ ਲੱਗਾ, ਜਿਹਨੇ 7 ਲੱਖ ਪ੍ਰਾਣੀਆਂ ਨੂੰ, ਜਦੋਂ ਨਾ ਅਖਬਾਰ, ਨਾ ਮੀਡੀਆ, ਨਾ ਉਹਦੇ ਕੋਲ ਗੱਡੀ ਮੋਟਰ, ਇੱਕ ਗਰੀਬ ਘਰ ਵਿੱਚ ਪੈਦਾ ਹੋਣ ਵਾਲਾ 7 ਲੱਖ ਲੋਕਾਂ ਨੂੰ ਨਾਮ ਨਾਲ ਜੋੜ ਕੇ ਉਹਨਾਂ ਦੀ ਕਲਿਆਣ ਕਰ ਗਿਆ, ਉਹ ਹੈ ਭਗਤ ਕਬੀਰ ਸਾਹਿਬ। ਕਬੀਰ ਸਾਹਿਬ ਦਾ ਆਪਣਾ ਤਜਰਬਾ ਕੀ ਕਹਿੰਦਾ ਹੈ? ਉਹ ਕਹਿੰਦਾ ਮੈਂ ਵੀ ਬੈਖਰੀ ਤੋਂ ਸ਼ੁਰੂ ਕੀਤਾ। ਉਹਦਾ ਆਪਣਾ ਨਿੱਜ ਦਾ ਤਜਰਬਾ ਹੈ, ਆਪਣਾ ਸਿਰਫ ਉਹਨਾਂ ਸਤਪੁਰਸ਼ਾਂ ਦੀ ਪੜ੍ਹ ਕੇ ਉਹਦਾ ਲਾਭ ਉਠਾਉਣਾ ਹੈ। ਆਪਣਾ ਤਜਰਬਾ ਗੁਰਬਾਣੀ ਚ ਲਿਖ ਦਿੱਤਾ। ਕੀ ਹੈ? ਕਬੀਰ ਸਾਹਿਬ ਦੇ ਪੰਥ ਵਿੱਚ ਇਹ ਵੈਸ਼ਨਵ ਮਤ ਹੈ, ਮਾਲਾ ਦਾ ਬੜਾ ਰਿਵਾਜ ਹੈ। ਪਹਿਲਾਂ ਗਿਣ ਕੇ ਜਾਪ ਕਰਨਾ ਕੋਈ ਬੁਰੀ ਬਾਤ ਨਹੀਂ ਹੈ, ਮਾਲਾ ਕੋਈ ਐਸੀ ਉਪਾਧੀ ਨਹੀਂ ਹੈ। ਇਹ ਗਡੀਰ ਨੇ ਜਿਹਦੀਆਂ ਲੱਤਾਂ ਕੰਮ ਨਾ ਕਰਨ, ਉਹਨੂੰ ਬੱਚੇ ਨੂੰ ਗਡੀਰ ਨਾ ਦੇ ਦੀ, ਜਦੋਂ ਤੁਰਨ ਲੱਗ ਜਾਏ ਫਿਰ ਗਡੀਰ ਦੀ ਲੋੜ ਕੋਈ ਨਹੀਂ। ਮਾਲਾ ਸ਼ੁਰੂ ਸ਼ੁਰੂ ਦੇ ਵਿੱਚ ਥੋੜੇ ਜਿਹੇ ਸਹਾਰਾ ਬਣਦੀ ਹੈ। ਕਬੀਰ ਸਾਹਿਬ ਨੇ ਜਦੋਂ ਜਾਪ ਚੱਲ ਪਿਆ, ਮਾਲਾ ਛੱਡ ਦਿੱਤੀ। ਇੱਕ ਸੰਤ ਬੋਲਿਆ, ਕਬੀਰ ਜੀ ਤੁਸੀਂ ਮਾਲਾ ਛੱਡ ਦਿੱਤੀ। ਕਹਿੰਦੇ ਹੁਣ ਮਾਲਾ ਅੰਦਰ ਚਲੀ ਗਈ। ਕਿੱਥੇ ਚਲੀ ਗਈ ਅੰਦਰ ਮਾਲਾ? ਉਸ ਵੇਲੇ ਫਿਰ ਬੈਖਰੀ ਬਾਣੀ ਦਾ ਇੱਕ ਸ਼ਲੋਕ ਹੈ, ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ। ਮੇਰਾ ਰਾਮ ਰਸਨਾ ਦੇ ਉੱਤੇ ਆ ਗਿਆ, ਹੁਣ ਮਣਕਿਆਂ 'ਚ ਨਹੀਂ ਰਿਹਾ ਮੇਰਾ ਰਾਮ, ਇਸ ਲਈ ਹੁਣ ਮੈਂ ਮਾਲਾ ਛੋੜ ਦਿੱਤੀ। ਆਦ ਜੁਗਾਦੀ ਸਗਲ ਭਗਤ ਤਾਂ ਕੋ ਸੁਖ ਵਿਸਰਾਮ। ਦੂਸਰਾ ਸ਼ਬਦ ਫਿਰ ਕਹਿੰਦੇ ਨੇ, ਜਿਹੜਾ ਵੈਖਰੀ ਦੁਆਰਾ ਜਾਪ ਕਰ ਰਿਹਾ ਹੈ, ਕਬੀਰ ਸਾਹਿਬ ਕਹਿੰਦੇ ਮੈਂ ਉਸ ਦਾ ਵੀ ਧੰਨਵਾਦ ਕਰਦਾ ਜਿਹੜੇ ਮੁਖ ਚੋਂ ਮੇਰੇ ਰਾਮ ਦਾ ਸ਼ਬਦ ਨਿਕਲ ਰਿਹਾ ਹੈ, ਮੈਂ ਉਸ ਮੁਖ ਦਾ ਕਿਹੜੇ ਸ਼ਬਦਾਂ ਦੇ ਨਾਲ ਸਨਮਾਨ ਕਰਾਂ ਤੇ ਕਿਵੇਂ ਉਸਤਤ ਕਰਾਂ। ਕਬੀਰ ਸੋ ਮੁਖ ਧੰਨ ਹੈ, ਉਹਦਾ ਮੁਖ ਹੀ ਧੰਨ ਹੈ। ਜੇ ਮੁਖ ਕਹੀਐ ਰਾਮ, ਦੇਹੀ ਕਿਸ ਕੀ ਵਾਪਰੀ। ਦੇਹ ਦੀ ਤਾਂ ਗੱਲ ਹੀ ਛੱਡ ਦਿਓ, ਜਿੱਥੋਂ ਰਾਮ ਦੀ ਆਵਾਜ਼ ਆ ਰਹੀ ਹੈ, ਉਹ ਤਾਂ ਜਿਹੜੇ ਗ੍ਰਾਮ ਵਿੱਚ ਰਹਿ ਰਿਹਾ ਪਵਿੱਤਰ ਹੋਏਗਾ ਉਹ ਗ੍ਰਾਮ, ਉਹ ਤਾਂ ਪਿੰਡ ਵੀ ਪਵਿੱਤਰ ਹੋ ਜਾਏਗਾ। ਇਹ ਬੈਖਰੀ ਬਾਣੀ ਦਾ ਪ੍ਰਮਾਣ ਹੈ। ਦੂਸਰਾ ਤਜਰਬੇਕਾਰ, ਜ਼ਿੰਦਗੀ ਦੇ ਤਜਰਬੇ, ਜਿਨ੍ਹਾਂ ਨੇ 72 ਵਾਰ ਤਾਂ ਪ੍ਰਤੱਖ ਰੂਪ ਦੇ ਵਿੱਚ ਦਰਸ਼ਨ ਕੀਤੇ ਪਰਮਾਤਮਾ ਦੇ, ਭਗਤ ਨਾਮਦੇਵ। ਤੀਸਰਾ ਪ੍ਰਮਾਣ ਉਹਨਾਂ ਦਾ ਬੈਖਰੀ ਬਾਣੀ, ਕਿਉਂਕਿ ਅਜੇ ਬੈਖਰੀ ਬਾਣੀ ਦੀ ਵਿਚਾਰ ਚੱਲ ਰਹੀ।
ਉਹਨਾਂ ਨੂੰ ਤਰਲੋਚਨ ਮਿਹਣਾ ਮਾਰਦਾ ਹੈ ਕਿ ਨਾਮਾ ਮਾਇਆ ਮੋਹਿਆ, ਤੂੰ ਤਾਂ ਮਾਇਆ ਨੇ ਮੋਹਿਆ, ਮਾਇਆ ਦਾ ਮੋਹਿਆ ਹੋਇਆ, ਤੂੰ ਤਾਂ ਛੀਂਬਿਆਂ ਵਾਲੇ ਕੰਮ ਕਰ ਰਿਹਾ, ਮੈਂ ਤਾਂ ਸੋਚਿਆ ਪਤਾ ਨਹੀਂ ਕਿੰਨਾ ਕੁ ਸਿਮਰਨ ਕਰਦਾ ਹੋਊਗਾ। ਕੌਣ ਕਹਿ ਰਿਹਾ? ਕਹਿ ਤਰਲੋਚਨ ਮੀਤ ਕਾਹੇ ਸੀ ਤੂੰ ਸਾਹਿਬ ਰਾਮ ਨਾ ਲਾਗੂ ਚੀਤ। ਨਾਮਦੇਵ ਜੀ ਨੇ ਉੱਤਰ ਦਿੱਤਾ, ਕਹਿਣ ਲੱਗੇ ਤਰਲੋਚਨ ਜੀ, ਨਾਮਾ ਕਹੇ ਤਰਲੋਚਨਾ ਮੁਖ ਤੇ ਨਾਮ ਸੰਭਾਲ। ਪਹਿਲਾ ਨਾਮ ਦੀ ਸੰਭਾਲਣੀ ਮੁਖ ਵਿੱਚ ਹੋਊਗੀ। ਤੀਸਰਾ ਪ੍ਰਮਾਣ ਨਾਮਦੇਵ ਜੀ ਦਾ ਜੋ ਉਹਨਾਂ ਨੇ ਬੈਖਰੀ ਦੁਆਰਾ ਜਪਿਆ। ਕੁਝ ਲੋਕ ਜੇ ਤੁਹਾਡਾ ਵਿਰੋਧ ਕਰਨ ਜੀ, ਤੁਸੀਂ ਉੱਥੇ ਗੁਰਦੁਆਰੇ ਇਕੱਠੇ ਹੋ ਕੇ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਹੋ, ਤੁਸੀਂ ਇਹ ਕੀ, ਇਹ ਤਾਂ ਜੀ ਕਈ ਹੈ ਇਸ ਤਰ੍ਹਾਂ ਦੇ, ਇਹ ਜੀ ਤੋਤਾ ਰੱਟਣਾ, ਇਹ ਜੀ ਫਲਾਣਾ ਰੱਟਣਾ, ਕੋਈ ਸੁਣਨ ਦੀ ਲੋੜ ਨਹੀਂ। ਇਹ ਅਵਸਥਾ ਹੈ ਪਹਿਲੀ ਨਾਮ ਦੀ। ਹਾਂ, ਜਾਣਾ ਇਸ ਤੋਂ ਅੱਗੇ, ਬਸ ਇਹ ਜ਼ਰੂਰ ਚੇਤਾ ਰੱਖਣਾ ਕਿ ਇੱਥੇ ਨਹੀਂ ਖੜੇ। ਨਾਮਾ ਕਹੇ ਤਰਲੋਚਨਾ ਮੁਖ ਤੇ ਨਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਦਾ। ਗੁਰਦੇਵ ਪਾਤਸ਼ਾਹ ਸ਼ਹਿਨਸ਼ਾਹ 10 ਰੂਪਾਂ ਵਿੱਚ ਵਰਤਿਆ, ਕੁਝ ਰੂਪਾਂ ਵਿੱਚ ਬਾਣੀ ਉਚਾਰਨ ਕੀਤੀ। ਗੁਰੂ ਸਾਹਿਬ ਜੀ ਦਾ ਆਪਣਾ ਪ੍ਰਮਾਣ ਇਹ ਜਿਹੜੀ ਰਸਨਾ, ਰਸਨਾ ਉਚਰੈ ਹਰ ਹਰੇ, ਰਸਨਾ ਤੋਂ ਨਾਮ ਦਾ ਉਚਾਰਨ ਕਰਨਾ। ਰਸਨਾ ਉਚਰੈ ਹਰ ਹਰੇ ਗੁਣ ਗੋਬਿੰਦ ਵਖਿਆਨ। ਰਸਨਾ ਦੇ ਪ੍ਰਮਾਣ ਦਿੱਤੇ ਹੈ। ਹਰ ਹਰ ਨਾਮ ਜਪੋ ਜਪ ਰਸਨਾ, ਫਿਰ ਸਤਿਗੁਰੂ ਦਾ ਫਿਰ ਪ੍ਰਮਾਣ ਹੈ। ਹਰ ਹਰ ਨਾਮ ਜਪੋ ਜਪ, ਕਿੱਥੇ ਜਪਣਾ ਹੈ? ਰਸਨਾ ਦੁਆਰਾ। ਰਸਨਾ ਦੁਆਰਾ ਪਹਿਲੀ ਕਲਾਸ ਦੇ ਵਿੱਚ ਵਿਦਿਆਰਥੀ ਕਮਜ਼ੋਰ ਰਹਿ ਜਾਏ ਤੇ ਜੇ ਕਿਸੇ ਵੀ ਪਰਚੇ ਕੰਪਾਰਟਮੈਂਟ ਆ ਜਾਏ, ਮੁੜ ਕੇ ਅਗਲੀ ਕਲਾਸ 'ਚ ਨਹੀਂ ਜਾਂਦਾ, ਓਨਾ ਚਿਰ ਦੁਬਾਰੇ ਇਮਤਿਹਾਨ ਦੇਣਾ ਪੈਂਦਾ। ਆਪਣੀ ਆਪਣੀ ਕਲਾਸ ਦਾ ਇਹ ਖਿਆਲ ਕਰਨਾ ਗੁਰੂ ਦੀ ਬਾਣੀ ਦੁਆਰਾ। ਹਰ ਹਰ ਨਾਮ ਜਪੋ ਜਪ ਰਸਨਾ, ਰਸਨਾ ਦੁਆਰਾ ਪ੍ਰਵੇਸ਼ ਹੁੰਦਾ ਨਾਮ। ਹਰ ਗੁਣ ਗਾਵਤ ਰਸਨਾ ਕਮਾਈ ਹੈ। ਤੇ ਛੇਵਾਂ ਪ੍ਰਮਾਣ, ਬਸ ਮੈਂ ਇਹ ਤੋਂ ਵੱਧ ਨਹੀਂ ਹੋਰ ਪ੍ਰਮਾਣ, ਪ੍ਰਮਾਣ ਬੇਅੰਤ ਹੋ ਸਕਦੇ ਗੁਰਬਾਣੀ 'ਚ, ਤੁਸੀਂ ਆਪ ਪੜ੍ਹ ਲੈਣੇ, ਖੋਜ ਲੈਣੇ ਬਾਣੀ ਪੜ੍ਹਨ ਵਾਲੇ। ਤੇ ਇੰਨੇ ਕੁ ਪ੍ਰਮਾਣ ਦੇਣੇ ਜ਼ਰੂਰੀ ਤਾਂ ਨੇ ਇਸ ਕਰਕੇ ਵੀ ਕਿਸੇ ਨੂੰ ਸ਼ੰਕਾ ਨਾ ਰਹਿ ਜਾਏ ਜੀ ਇਹ ਕੋਈ ਅਵਸਥਾ ਦੀ ਗੱਲ ਕਲਪਨਾ ਕਰ ਦਿੱਤੀ ਗਈ ਹੈ।
ਤੇ ਰਸਨਾ ਦੀ ਧੁਨੀ, ਰਸਨਾ ਜਪਦੀ ਤੋਹੀ ਤੋਹੀ, ਰਸਨਾ ਦੇ ਨਾਲ ਉਹਦਾ ਜਾਪ ਹੈ, ਇੱਕ ਦਾ ਜਾਪ ਹੈ। ਇਹ ਹੈ ਪਹਿਲੀ ਸਟੇਜ ਨਾਮ ਦੀ। ਇਹਨੂੰ ਹਰ ਕੋਈ ਬਹੁਤ ਸੌਖੇ ਤਰੀਕੇ ਨਾਲ ਕਹਿ ਸਕਦਾ, ਵਾਹਿਗੁਰੂ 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 ਵਾਹਿਗੁਰੂ। ਇੱਕ ਜ਼ਰੂਰ ਧਿਆਨ ਰੱਖਣਾ, ਬੈਖਰੀ ਬਾਣੀ ਦੇ ਜਾਪ ਵਿੱਚ 75% ਮਨ ਬਾਹਰ ਰਹੇਗਾ, 25% ਤੁਹਾਡੇ ਕਦੇ ਕਦੇ ਕਾਬੂ ਆਊਗਾ, ਗੇੜਾ ਜਿਹਾ ਮਾਰ ਕੇ ਫਿਰ ਚਲਾ ਜਾਊਗਾ। ਜਾਪ ਜਿਵੇਂ ਤੁਹਾਨੂੰ ਮਸ਼ੀਨ ਬਣਾ ਕੇ, ਜਿਵੇਂ ਮਸ਼ੀਨ ਦਾ ਬਟਨ ਦੱਬ ਕੇ ਨਾ, ਬਟਨ ਦੱਬਣ ਵਾਲਾ ਇੱਕ ਪਾਸੇ ਨੂੰ ਨਿਕਲ ਜਾਂਦਾ ਵੀ ਕੋਈ ਨਹੀਂ ਮਸ਼ੀਨ ਚੱਲਦੀ ਹੈ, ਤੁਹਾਡਾ ਕੋਈ ਨਾ ਕੋਈ ਬਟਨ ਦੱਬ ਕੇ ਇਹਨੇ ਨਿਕਲ ਜਾਣਾ। ਕਈ ਵਾਰ ਤਾਂ ਐਸਾ ਅਨਰਥ ਹੁੰਦਾ ਹੈ ਵੀ ਇਹ ਐਡਾ ਚਲਾਕ ਹੈ ਨਾ, ਜਿਹਨੂੰ ਮਨ ਵਰਗਾ ਮਿੱਤਰ ਵੀ ਕੋਈ ਨਹੀਂ, ਇਹਦੇ ਵਰਗਾ ਦੁਸ਼ਮਣ ਕੋਈ। ਇਹ ਐਡੀ ਚਲਾਕੀ ਕਰਦਾ ਹੈ, ਤਿਆਰ ਹੋ ਜਾਂਦਾ ਵੀ ਹਾਂ ਮੈਂ ਹੁਣ ਬਾਣੀ ਪੜੂੰਗਾ, ਜਪਜੀ ਪੜੂੰਗਾ, ਮੈਨੂੰ ਤਾਂ ਮੇਰੇ ਵਾਲੇ ਦਾ ਗਿਆਨ ਹੈ, ਤੁਹਾਡੇ ਵਾਲੇ ਦਾ ਤੁਹਾਨੂੰ ਗਿਆਨ ਹੋਊਗਾ। ਕਈ ਵਾਰ ਮੇਰੇ ਨਾਲ ਕਰਿਆ ਇਹਨੇ, ਮੇਰੇ ਮਨ ਨੇ। ਉਹ ਕੀ ਕਰਦਾ ਤੇ ਹੁਣ ਉਹਦਾ ਤਰੀਕਾ ਹੋਰ ਲੈ ਗਿਆ, ਇਸ ਕਰਕੇ ਫਿਰ ਉਹਨੂੰ ਕਹੀਦਾ ਵੀ ਇਹ ਇੱਕ ਚੱਲਣੀ ਨਹੀਂ, ਤੇਰੀ ਚਲਾਕੀ ਨਹੀਂ ਚੱਲਣੀ। ਪਹਿਲਾਂ ਤਾਂ ਪਤਾ ਹੀ ਨਹੀਂ ਲੱਗਿਆ ਵੀ ਚਲਾਕੀ ਐਸੀ ਕਰਦਾ। ਜਪਜੀ ਸਾਹਿਬ ਸ਼ੁਰੂ ਕਰਾ ਕੇ ਨਾ ਪਤਾ ਨਹੀਂ ਕਿੱਧਰ ਨਿਕਲ ਜਾਂਦਾ, ਜਪਜੀ ਸਾਹਿਬ ਦਾ ਪਾਠ ਵੀ ਚੱਲੀ ਜਾਂਦਾ, ਆਪ ਵੀ ਫਿਰੀ ਜਾਂਦਾ। ਫਿਰ ਜਦੋਂ ਪੜਿਆ ਸ਼ਲੋਕ ਜਿੰਨੀ ਨਾਮ ਤੇ ਆਇਆ, ਫਿਰ ਮੁੜਿਆ ਆਇਆ ਲਾਣੇਦਾਰ ਗੇੜਾ ਮਾਰਨ ਵਾਸਤੇ। ਅੱਜ ਵੀ ਅਖੰਡ ਪਾਠ ਸ਼ੁਰੂ ਕਰਾ ਕੇ ਨਾ ਅਰਦਾਸ ਦੇ ਵਿੱਚ ਘਰ ਵਾਲੇ ਖੜੇ ਹੁੰਦੇ ਆ, ਉਦੋਂ ਬਾਅਦ ਪਾਠੀ ਪਾਠ ਕਰੀ ਜਾਂਦੇ ਆ ਤੇ ਉਹ ਆਪਣਾ ਕੰਮ ਕਰੀ ਜਾਂਦਾ, ਭੋਗ ਤੇ ਫਿਰ ਰਿਸ਼ਤੇਦਾਰ ਵੀ ਬੁਲਾਉਂਦਾ, ਆਓ ਜੀ ਭੋਗ ਪੈਣਾ। ਇਹ ਸਾਡੇ ਵਾਲਾ ਕਿਤੇ ਐਂ ਤਾਂ ਨਹੀਂ ਕਰਦਾ, ਇਹਦਾ ਫਾਇਦਾ ਨਹੀਂ ਹੋਏਗਾ। ਜੋ ਕੁਛ ਕੀਆ ਸੋ ਮਨ ਕੀਆ, ਜਾਪ ਤਾਂ ਕਰਾਉਣਾ ਸੀ ਮਨ ਦੇ ਨਾਲ। ਡਾਕਟਰ ਭਾਈ ਵੀਰ ਸਿੰਘ ਦਾ ਆਪਣਾ ਤਜਰਬਾ ਹੈ, ਬ੍ਰਹਮ ਗਿਆਨੀ ਗੁਰੂ ਕੇ ਸਿੱਖ ਦਾ। ਉਹ ਕਹਿੰਦਾ ਜਾਪ ਭਾਵੇਂ ਬੈਖਰੀ ਦਾ ਹੋਵੇ, ਬੜਮੁੱਲੀ ਗੱਲ ਹੈ ਭਾਈ ਸਾਹਿਬ ਦੀ, ਜਾਪ ਭਾਵੇਂ ਬੈਖਰੀ ਦਾ ਹੋਵੇ ਜਾਂ ਮੱਧਮਾ ਦਾ, ਬਸੰਤੀ ਦਾ ਜਾਂ ਪਰਾ ਦਾ, ਜਾਪ ਉਹੀ ਸਫਲ ਹੈ ਜਿਹਦੇ ਨਾਲ ਮਨ ਦੀ ਸਾਂਝ ਰਹੇ। ਜਿੱਥੇ ਮਨ ਦੀ ਸਾਂਝ ਟੁੱਟ ਗਈ ਉੱਥੇ ਜਾਪ ਦਾ, ਹਾਂ ਨਾ ਕਰਨ ਵਾਲੇ ਨਾਲੋਂ ਫਿਰ ਵੀ ਚੰਗਾ ਹੈ। ਜਾਪ ਚੱਲਦਾ ਹੈ, ਜਦੋਂ ਮੁੜ ਕੇ ਆਊਗਾ ਸ਼ਰਮ ਤਾਂ ਮੰਨੂਗਾ ਵੀ ਕਿੱਧਰ ਚਲਾ ਗਿਆ ਸੀ ਤੂੰ। ਦੇਖੋ ਭਾਈ, ਮੈਂ ਤਾਂ ਜਦੋਂ ਜਪਜੀ ਸਾਹਿਬ ਪਾਠ ਕਰਦੇ ਕਰਦੇ ਕਿਤੇ ਨਿਕਲ ਜਾਏ ਨਾ ਇਹ, ਮੈਂ ਕਹਿੰਦਾ ਉੱਥੇ ਹੀ ਚੱਲ ਜਿੱਥੇ ਹਟਿਆ ਸੀ ਉੱਥੇ ਹੀ ਆ ਮੁੜ। ਇਹ ਪੌੜੀ ਨੂੰ ਮੈਂ ਨਹੀਂ ਮੰਨਦਾ ਵੀ ਇਹਦਾ ਪਾਠ ਤਾਂ ਕਰ ਲਿਆ, ਮੁੜ ਗਿਆ ਉੱਥੇ। ਉਹ ਦੋ ਚਾਰ ਵਾਰੀ ਕਰੋ, ਉਹਦੇ ਨਾਲ ਥੋੜੀ ਜਿਹੀ ਕੁੱਤੇ ਖਾਣੀ ਜਦੋਂ ਹੋ ਗਈ ਫਿਰ ਆਪ ਹੀ ਨਹੀਂ ਜਾਂਦਾ, ਕਹਿੰਦਾ ਵੀ ਮੁੜ ਮੁੜ ਕੇ ਇੱਥੇ ਹੀ ਲਿਆਉਣਾ ਇਹਨੇ, ਇਹ ਤੋਂ ਚੰਗਾ ਵੀ ਪਹਿਲਾਂ ਪਹਿਲਾਂ ਹੀ ਪੜ੍ਹ ਲਓ ਠੀਕ ਤਰੀਕੇ ਨਾਲ।
ਬੈਖਰੀ ਦੀ ਜਿਹੜੀ ਬਾਣੀ ਹੈ, ਇਸ ਦਾ ਇੱਕ ਤਜਰਬਾ ਕਰਕੇ ਦੇਖਿਓ, ਜਿਹੜਾ ਬਿਲਕੁਲ 100% ਸੱਚ ਨਿਕਲੇਗਾ। ਫਰਕ ਨਿਕਲੇ ਤਾਂ ਅਜੇ 8 ਦਿਨ ਹੋਰ ਮੈਂ ਇੱਥੇ ਹਾਂ, ਤਾਂ ਮੈਨੂੰ ਆ ਕੇ ਉਲਾਂਭਾ ਦੇ ਦੇਣਾ, ਦੇਖੋ ਜੀ ਆਹ ਗੱਲ ਤਾਂ ਤੁਸੀਂ ਐਵੇਂ ਕਹਿ ਦਿੱਤੀ, ਤਾਂ ਇਉਂ ਹੈ। ਕੀ ਹੈ? ਜਦੋਂ ਤੁਸੀਂ ਵਾਹਿਗੁਰੂ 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 ਵੈਖਰੀ ਬਾਣੀ ਦਾ ਜਾਪ ਕਰੋਗੇ, ਉਦੋਂ ਤੁਹਾਨੂੰ ਕੁਝ ਚਿਰ ਤੋਂ ਬਾਅਦ ਜਾਪ ਰੋਕਣਾ ਪਏਗਾ। ਕਿਉਂ? ਜਦੋਂ ਸਾਹ ਅੰਦਰ ਨੂੰ ਜਾਂਦਾ ਹੈ, ਉਦੋਂ ਤੁਸੀਂ ਬੈਖਰੀ ਬਾਣੀ ਦਾ ਜਾਪ ਬੰਦ ਕਰਨਾ ਪਊਗਾ। ਇਹ ਮਜਬੂਰੀ ਹੈ ਫੇਫੜਿਆਂ 'ਚ ਸਾਹ ਭਰਨ ਵਾਸਤੇ। ਉਹ ਜਦੋਂ ਸਾਹ ਭਰ ਗਿਆ, ਵਾਹਿਗੁਰੂ ਕਹਿ ਦੇਣ ਦੇ ਨਾਲ ਕੁਝ ਹਵਾ ਨੂੰ ਇਹ ਗੰਢ ਦਿੱਤੀ ਜਿਹੜਾ ਵਾਹਿਗੁਰੂ ਕਹੇ। ਕਿਉਂ? ਬੈਖਰੀ ਦਾ ਰਸਤਾ ਬਾਹਰ ਨੂੰ। ਇਹ ਸ਼ਬਦ ਦੂਸਰੇ ਵਾਲੇ ਪਾਸੇ ਕੰਨਾਂ ਨੂੰ ਜਾਂਦਾ ਹੈ ਇਹ ਸ਼ਬਦ। ਹੁਣ ਨਾਮ ਤਾਂ ਲਿਜਾਣਾ ਅੰਦਰ ਨੂੰ, ਜਾਣ ਲੱਗਿਆ ਬਾਹਰ ਨੂੰ। ਥੋੜਾ ਜਿਹਾ ਖਿਆਲ ਕਰਨਾ। ਪਰ ਪਹਿਲਾ ਰਸਤਾ ਇਹ ਹੈ, ਇੱਥੋਂ ਸ਼ੁਰੂ ਕਰਨਾ। ਇਸ ਤੋਂ ਬਾਅਦ ਅਗਲੀਆਂ ਤਿੰਨੇ ਅਵਸਥਾ ਵਿੱਚ ਇਹ ਤੁਹਾਡੀ ਸ਼ਿਕਾਇਤ ਖਤਮ ਹੋ ਜਾਊਗੀ, ਕੋਈ ਸ਼ਿਕਾਇਤ ਨਹੀਂ ਹੋਊਗੀ। ਸਾਹ ਅੰਦਰ ਨੂੰ ਜਾਂਦਿਆਂ ਮੱਧਮਾਂ 'ਚ ਜਾਪ ਹੋਣਾ ਸ਼ੁਰੂ ਹੋ ਜਾਏ। ਕੱਲ੍ਹ ਤੋਂ ਕਰ ਸਕਦੇ ਹੋ ਤੁਸੀਂ, ਮਹੀਨੇ ਦੀ ਬਾਤ ਕੋਈ ਨਹੀਂ ਹੈ। ਵਾਹਿਗੁਰੂ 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 ਕਹਿ ਕੇ ਤੁਹਾਨੂੰ ਥੋੜੇ ਚਿਰ ਤੋਂ ਬਾਅਦ ਵਾਹਿਗੁਰੂ ਬੰਦ ਤੇ ਸਾਹ ਅੰਦਰ ਨੂੰ, ਤੇ ਜਿਸ ਵੇਲੇ ਅਗਲੀ ਸਟੇਜ ਵਿੱਚ ਜਾਏਗਾ ਤਾਂ ਅੰਦਰ ਜਾਂਦਿਆਂ ਵੀ ਤੇ ਬਾਹਰ ਜਾਂਦਿਆਂ ਵੀ, ਅੰਦਰ ਆਉਂਦਿਆਂ ਵੀ ਜਾਪ ਚੱਲਦਾ ਰਹੇਗਾ, ਤੁਹਾਨੂੰ ਜਾਪ ਰੋਕਣ ਦੀ ਲੋੜ ਨਹੀਂ। ਦੂਸਰੀ ਅਵਸਥਾ ਵਿੱਚ ਮਨ 50% ਤੁਹਾਡੇ ਹੱਥ ਵਿੱਚ ਆ ਜਾਊ। ਦੂਜੀ ਅਵਸਥਾ ਜਾ, ਜਦੋਂ ਦੂਜੀ ਅਵਸਥਾ ਤੇ ਕਮਾਈ ਹੋ ਗਈ, ਉਦੋਂ ਕੋਈ ਵੀ ਕੰਮ ਹੈ, ਜਦੋਂ ਅੱਧ ਚ ਪਹੁੰਚਦੇ ਹੋ ਫਿਰ ਤਾਂ ਉਹੀ ਹੌਸਲਾ ਵੱਧ ਜਾਂਦਾ ਵੀ ਲੈ ਲੈ ਜੀ ਕੰਮ, ਕੋਈ ਬਾਤ ਨਹੀਂ, ਅੱਧ ਚ ਪਹੁੰਚ ਗਏ, ਹੁਣ ਕਿਹੜੀ ਗੱਲ ਹੈ। ਪਹੁੰਚੋ ਸਹੀ, ਗੁਰੂ ਦੇ ਚਰਨਾਂ 'ਚ ਅਰਦਾਸ ਕਰੀਏ, ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰਨੀ ਹੈ। ਇਹਦੇ ਲਈ ਇੱਕ ਸੌਖਾ ਜਿਹਾ ਪ੍ਰਮਾਣ, ਰੋਟੀ ਦੀ ਬੁਰਕੀ ਜਾਂ ਹੋਰ ਪਦਾਰਥ ਜਿਹੜਾ ਵੀ ਆਪਾਂ ਮਿਹਦੇ 'ਚ ਦੇਣਾ ਚਾਹੁੰਦੇ ਹਾਂ, ਮਿਹਦਾ ਤਾਂ ਅੰਦਰ ਹੈ ਨਾ, ਤਾਂ ਉਹ ਰੋਟੀ ਦੀ ਬੁਰਕੀ ਪਹਿਲਾਂ ਜੀਭ ਦੇ ਉੱਤੇ ਰੱਖਣੀ ਪੈਂਦੀ। ਉਹਨੂੰ ਅਸੀਂ ਦੰਦਾਂ ਦੇ ਨਾਲ ਬਰੀਕ ਕਰਦੇ ਹਾਂ। ਜਦੋਂ ਐਨ ਬਰੀਕ ਹੋ ਜਾਂਦੀ ਹੈ, ਅਸੀਂ ਗੱਲਾਂ ਕਰਦੇ ਕਰਦੇ ਰੋਟੀ ਦੀ ਬੁਰਕੀ ਅੰਦਰ ਨਿਕਲ ਜਾਂਦੀ ਹੈ, ਹਲਕ ਦੀ ਲੰਘ ਜਾਂਦੀ ਹੈ। ਉਹ ਐਟੋਮੈਟਿਕ ਕੰਮ ਐਸਾ ਚੱਲਦਾ ਵੀ ਜਦੋਂ ਰੋਟੀ ਦੀ ਬੁਰਕੀ ਇੰਦਰੀਆਂ ਨੂੰ, ਜੀਭ ਨੂੰ ਅੰਦਰ ਇਹੋ ਜਿਹਾ ਸਿਸਟਮ ਹੈ ਕਿ ਆਪਣੇ ਆਪ ਹੀ ਅੰਦਰ ਜਾਣ ਜੋਗੀ ਬੁਰਕੀ ਹੋਈ, ਚਿੱਥਣ ਤੋਂ ਬਾਅਦ ਬਸ ਜਦੇ ਕੰਠ ਵਿੱਚ, ਜਦੇ ਮਿਹਦੇ ਵਿੱਚ ਅੰਦਰ ਜਾ ਕੇ। ਨਾਮ ਦੀ ਕਮਾਈ ਓਨਾ ਚਿਰ ਕਰਦੇ ਰਹਿਣਾ ਹੈ ਜਿੰਨੀ ਦੇਰ ਤੱਕ ਅਗਲੀ ਅਵਸਥਾ ਵਿੱਚ ਨਾਮ ਆਪਣੇ ਆਪ ਨੂੰ ਚਲਾ ਜਾਏ। ਪਹਿਲਾਂ ਰਸਨਾ ਤੇ ਰੱਖਿਆ, ਸ਼ਕਤੀ ਅੰਦਰ ਜਾ ਕੇ ਬਣਨੀ ਹੈ। ਮੂੰਹ ਦੇ ਵਿੱਚ ਬੁਰਕੀ ਰਹੇ, ਸ਼ਕਤੀ ਨਹੀਂ ਬਣੇਗੀ, ਖੁਰਾਕ ਤਾਕਤ ਨਹੀਂ ਦੇਵੇਗੀ। ਤਾਕਤ ਜਦ ਦੇਗੀ ਜਦੋਂ ਮਿਹਦੇ ਵਿੱਚ ਚਲੀ ਜਾਏ, ਸਵਾਦ ਮੁਖ ਦੇ ਵਿੱਚ ਆਉਣ ਲੱਗ ਜਾਏਗਾ, ਉਹ ਮੁਖ 'ਚ ਆਏਗਾ। ਇੱਕ ਬਾਤ ਇੱਥੇ ਹੋਰ ਜ਼ਰੂਰ ਸਮਝਣ ਵਾਲੀ ਹੈ ਕਿ ਆਮ ਆਪਾਂ ਕਹਿੰਦੇ ਹਾਂ ਕਿ ਜੀ ਫਲਾਣੇ ਦਾ ਮਨ ਬੜਾ, ਫਲਾਣਾ ਬਹੁਤ ਚੰਗਾ ਬੰਦਾ ਹੈ। ਕਿਉਂ ਚੰਗਾ ਹੈ? ਆਖੇ ਜੀ ਇਹ ਮਨ 'ਚ ਨਹੀਂ ਰੱਖਦਾ, ਜਿਹੜੀ ਗੱਲ ਹੁੰਦੀ ਹੈ ਕੱਢ ਦਿੰਦਾ ਮਨ 'ਚੋਂ। ਦੁਨੀਆ ਦੀਆਂ ਗੱਲਾਂ ਮਨ 'ਚੋਂ ਬਾਹਰ ਨੂੰ ਨਿਕਲ ਗਈਆਂ ਨਾ, ਤੇ ਹੁਣ ਮੁਸੀਬਤ ਇੱਥੇ ਆ ਕੇ ਪੈਂਦੀ ਆ ਵੀ ਨਾਮ ਬਾਹਰ ਤੋਂ ਅੰਦਰ ਨੂੰ ਜਾਣਾ ਹੈ। ਗੁਰੂ ਤੋਂ ਪ੍ਰਾਪਤ ਹੋਇਆ, ਗੁਰੂ ਦੇ ਮੁਖ ਤੋਂ, ਤੇ ਫਿਰ ਜਾਣਾ ਅੰਦਰ ਹੈ। ਉਹਦੀ ਪਹਿਲੀ ਸਟੇਜ ਬੈਖਰੀ ਬਾਣੀ ਹੈ। ਇਹਦੇ ਵਿੱਚ ਜਾਪ ਕਰਦਿਆਂ ਜਿੰਨੀ ਦੇਰ ਤੱਕ ਅਗਲੀ ਸਟੇਜ ਵਿੱਚ ਆਪਣੇ ਆਪ ਜਾਏਗਾ, ਤੁਹਾਨੂੰ ਪਤਾ ਵੀ ਨਹੀਂ ਚੱਲੇਗਾ, ਖੇਚਲ ਹੀ ਨਹੀਂ ਹੋਏਗੀ। ਉਹ ਕਿਵੇਂ ਜਾਏਗਾ, ਉਹ ਮੈਂ ਬਾਅਦ ਚ ਕਰੂੰਗਾ। ਚਾਰੇ ਸਟੇਜਾਂ ਦੀ ਗੱਲ ਕਰਨਾ ਸਮਾਂ ਜਾ ਰਿਹਾ।